ਤੁਸੀਂ ਆਪਣੇ ਘਰਾਂ 'ਚ ਬੋਲਦੇ ਹੋ, ਤੁਹਾਡੇ ਕੋਈ ਅਰਥ ਨਹੀਂ ਬਣਦੇ। ਤੁਸੀਂ ਮੀਟਿੰਗਾਂ 'ਚ ਬੋਲਦੇ ਹੋ, ਬੰਦਾ ਮੀਟਿੰਗ 'ਚ ਮਸਲੇ ਦਾ ਹੱਲ ਕਰਨ ਲਈ ਬਹਿੰਦਾ, ਚਾਰ ਨਵੇਂ ਮਸਲੇ ਖੜੇ ਕਰਕੇ ਮੀਟਿੰਗ 'ਚ ਉੱਠਦਾ, ਕਿਉਂਕਿ ਬੋਲਣਾ ਹੀ ਨਹੀਂ ਆ ਰਿਹਾ ਕਿਸੇ ਨੂੰ। ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖਾਂ ਦੇ ਬੋਲਾਂ ਵਿੱਚ ਬੋਲੇ ਸਨ ਬਾਬਾ ਗਰਜਾ ਸਿੰਘ, ਬੋਤਾ ਸਿੰਘ, ਬੋਲਿਆ ਸੀ ਬਾਬਾ ਹਰੀ ਸਿੰਘ ਨਲੂਆ, ਮੇਰੀ ਕੌਮ ਦਾ ਯੋਧਾ। ਕਿੱਥੋਂ ਲੱਭ ਕੇ ਲਿਆਵਾਂਗੇ ਅੱਜ ਹਰੀ ਸਿੰਘ ਨਲੂਆ ਵਰਗੇ ਵਾਰਸ? ਕਿਸੇ ਕਰੈਕਟਰ ਤੋਂ ਡੇਗਣ ਲਈ ਮੇਰੇ ਬਾਬੇ ਨੂੰ ਆਣ ਕੇ ਕਿਹਾ ਤੇਰੇ ਵਰਗਾ ਪੁੱਤ ਚਾਹੀਦਾ ਹੈ। ਤੁਸੀਂ ਅੰਦਾਜ਼ਾ, ਜੰਗਲ 'ਚ ਬੈਠਾ ਹਰੀ ਸਿੰਘ ਨਲੂਆ ਆਪਣੀ ਮੰਗੇਤਰ ਦੇ ਨਾਲ, ਕੋਈ ਬੰਦਾ ਉੱਥੋਂ ਦੀ ਲੰਘ ਰਿਹਾ, ਉਹਦੇ ਕੰਨਾਂ 'ਚ ਆਵਾਜ਼ ਪਈ, ਸਾਹਮਣੇ ਹਰੀ ਸਿੰਘ ਨਲੂਆ। ਥਰ ਥਰ ਕੰਬਿਆ ਉਸ ਤਾਕਤ ਦੇ ਵਿੱਚ ਪਠਾਨ ਜਿਹੜਾ ਆਪਣੇ ਆਪ ਨੂੰ ਬੜਾ ਵੱਡਾ ਜਰਨੈਲ ਮੰਨਦਾ ਸੀ, ਉਹਦੀਆਂ ਕੰਬਦੀਆਂ ਲੱਤਾਂ ਵੇਖ ਕੇ ਉਹਦੀ ਮੰਗੇਤਰ ਨੇ ਪੁੱਛਿਆ, ਤੈਨੂੰ ਕੰਬਣ ਕਿਹਨੇ ਲਾਤਾ ਬਈ? ਤੂੰ ਤੇ ਸੂਰਮਾ ਹੈ, ਤੂੰ ਤਾਂ ਕਿੰਨੀਆਂ ਜੰਗਾਂ ਜਿੱਤੀਆਂ ਨੇ, ਤੂੰ ਤਾਂ ਜਰਨੈਲ ਹੈ ਬਹੁਤ ਕਮਾਲ ਦਾ। ਉਹਨੇ ਕਿਹਾ, ਭਲਾ ਇਸ ਗੱਲ ਵਿੱਚ ਵੀ ਨਾਮ ਸੁਣਿਆ, ਸ਼ੁਕਰ ਕਰ ਵੀ ਸਾਹਮਣਾ ਨਹੀਂ ਹੋ ਗਿਆ ਉਹਦੇ ਨਾਲ। ਜਿਹਦਾ ਨਾਂ ਸੁਣ ਕੇ ਲੱਤਾਂ ਕੰਬ ਰਹੀਆਂ ਨੇ, ਸਾਹਮਣੇ ਆ ਜਾਏ ਤੇ ਕੀ ਬਣੇਗਾ? ਇਸ ਕਰਕੇ ਇੱਥੋਂ ਚੱਲਦੇ ਆ। ਉਹ ਭੈਣ ਕਹਿੰਦੀ ਵੀ ਤੂੰ ਭਾਵੇਂ ਚਲੇ ਜਾ, ਪਰ ਇੱਕ ਵਾਰ ਮੈਂ ਉਸ ਯੋਧੇ ਦੇ ਦੀਦਾਰ ਜ਼ਰੂਰ ਕਰਨੇ ਆ ਜਿਹਨੇ ਤੇਰੇ ਵਰਗੇ ਜਰਨੈਲ ਨੂੰ ਕੰਬਣ ਲਾਇਆ ਨਾ, ਕੋਈ ਮਾੜੀ ਮੋਟੀ ਚੀਜ਼ ਨਹੀਂ ਹੋਣਾ ਉਹ। ਇੱਕ ਵਾਰ ਸੂਰਮੇ ਨੂੰ ਵੇਖਣਾ ਹੈ। ਉਹ ਕਹਿੰਦਾ ਮੈਂ ਤਾਂ ਨਹੀਂ ਹਿੰਮਤ ਕਰ ਸਕਦਾ ਉਹਦੇ ਸਾਹਮਣੇ। ਮੰਗੇਤਰ ਨੇ ਇੱਕ ਦੂਜੇ ਦਾ ਹੱਥ ਛੱਡਿਆ, ਹਰੀ ਸਿੰਘ ਨਲੂਏ ਦੇ ਦੀਦਾਰ ਕਰ ਲਈ। ਉਹ ਭੈਣ ਆਈ, ਜਦੋਂ ਹਰੀ ਸਿੰਘ ਨਲੂਏ ਵੱਲ ਤੱਕਿਆ, ਹੁਣ ਇਹ ਥੋੜੀ ਹਰੀ ਸਿੰਘ ਨਲੂਆ ਟੌਰ ਕੱਢ ਕੇ ਬੈਠਾ ਹੋਣਾ ਹੈ, ਚੰਗੇ ਕੱਪੜੇ ਛੱਪੜੇ ਪਾ ਕੇ ਬੈਠਾ ਹੋਣਾ, ਜੰਗਲ 'ਚ ਬੈਠਾ ਜਰਨੈਲ ਜਿਵੇਂ ਬਹਿੰਦੇ ਨੇ। ਉਹਨੇ ਵੇਖਿਆ, ਮਨੋਂ ਬੇਈਮਾਨ ਹੋਈ ਨੇ ਕਿਹਾ, ਕਾਸ਼ ਕਿਤੇ ਮੇਰੀ ਕੁੱਖ ਵਿੱਚੋਂ ਵੀ ਇਦਾਂ ਦਾ ਸੂਰਮਾ ਪੈਦਾ ਹੋਵੇ, ਮੇਰੀ ਕੁੱਖ ਨੂੰ ਵੀ ਭਾਗ ਲੱਗੇ ਕਿਤੇ ਇਹੋ ਜਿਹਾ ਯੋਧਾ ਮੇਰੇ ਘਰ ਪੈਦਾ ਹੋਵੇ। ਉਹਨੇ ਕਿਹਾ, ਸਰਦਾਰ ਸਾਹਿਬ, ਬੜਾ ਨਾਂ ਸੁਣਿਆ ਤੁਹਾਡਾ, ਜੇ ਮੇਰੀ ਕੁੱਖ ਵਿੱਚੋਂ ਤੁਹਾਡੇ ਵਰਗਾ ਸੂਰਮਾ ਪੈਦਾ ਹੋਵੇ ਤੇ ਮੈਂ ਕਹਾਂ ਵੀ ਇੱਕ ਹਰੀ ਸਿੰਘ ਨਲੂਏ ਨੂੰ ਮੈਂ ਵੀ ਜਨਮ ਦਿੱਤਾ ਹੈ। ਹਰੀ ਸਿੰਘ ਨਲੂਏ ਨੇ ਕਿਹਾ ਵੀ ਬੀਬਾ, ਜੇ ਮੇਰਾ ਨਾਂ ਸੁਣ ਕੇ ਇੱਥੇ ਆਈ ਹੈ ਤੇ ਮੇਰੇ ਕਿਰਦਾਰ ਬਾਰੇ ਵੀ ਪੜ੍ਹ ਕੇ ਆਉਂਦੀ, ਥੋੜਾ ਜਿਹਾ ਕਿਰਦਾਰ ਬਾਰੇ ਵੀ ਸੁਣ ਕੇ ਆਉਂਦੀ, ਕਰੈਕਟਰ ਬਾਰੇ ਵੀ ਪਤਾ ਕਰਕੇ ਆਉਂਦੀ।
ਕੈਸੇ ਕਿਰਦਾਰ ਇਹ ਹੈ ਬੋਲਣਾ। ਇੰਨੇ ਸ਼ਬਦ ਵਰਤੇ ਹੋਣੇ ਹਰੀ ਸਿੰਘ ਨਲੂਏ ਨੇ ਇਤਿਹਾਸ ਵਿੱਚ। ਕੋਈ ਨਹੀਂ ਜੀ, ਆਰਾਮ ਨਾਲ, ਆਰਾਮ ਨਾਲ ਬੱਚੇ ਨੂੰ ਲੈ ਜਾਓ, ਕੋਈ ਗੱਲ ਨਹੀਂ। ਜਿਨ੍ਹਾਂ ਦਾ ਵੀ ਬੱਚਾ ਹੈਗਾ ਨਾ, ਕੋਈ ਗੱਲ ਨਹੀਂ, ਭੈਣ ਆਣ ਕੇ ਲੈ ਜਾਂਦੇ। ਹਾਂਜੀ, ਧਿਆਨ ਰੱਖਿਓ ਇੱਧਰ, ਇਕਾਗਰਤਾ ਬਣਾ ਕੇ ਰੱਖਿਓ। ਜਦੋਂ ਹਰੀ ਸਿੰਘ ਨਲੂਏ ਨੇ ਕਿਹਾ ਵੀ ਮੇਰੇ ਕਿਰਦਾਰ ਬਾਰੇ ਵੀ ਪੜ੍ਹ ਕੇ ਆਉਂਦੀ, ਸਿੱਖਾਂ ਦੇ ਕਿਰਦਾਰ ਬਾਰੇ ਵੀ ਪੜ੍ਹਦੀ, ਤੇ ਉਹਨੇ ਇੱਕ ਤਾਨਾ ਮਾਰਿਆ ਹਰੀ ਸਿੰਘ ਨਲੂਏ ਨੂੰ, ਮੈਂ ਇੰਨਾ ਕੁ ਤਾਂ ਸੁਣ ਕੇ ਆਈ ਸੀ ਵੀ ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ, ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਤੇ ਜੇ ਮੈਂ ਨਾਨਕ ਦੇ ਦਰੋਂ ਖਾਲੀ ਮੁੜ ਗਈ ਤੇ ਇਹ ਗੱਲ ਪੱਕੀ ਹੈ ਵੀ ਮੈਂ ਇਤਿਹਾਸ ਵਿੱਚ ਇਹ ਗੱਲ ਤੇ ਦਰਜ ਕਰਾ ਦਾਂਗੀ ਵੀ ਮੈਨੂੰ ਬਾਬੇ ਨਾਨਕ ਦੇ ਘਰੋਂ ਖਾਲੀ ਮੁੜਨਾ ਪਿਆ ਸੀ। ਹੁਣ ਵੇਖਿਓ ਆਪਣੇ ਯੋਧੇ ਦੇ ਬੋਲਾਂ ਦਾ ਅਸਰ। ਉਸ ਬੱਚੀ ਦਾ ਹੱਥ ਫੜਿਆ, ਉਮਰ 'ਚ ਹਰੀ ਸਿੰਘ ਨਲੂਏ ਨਾਲੋਂ ਛੋਟੀ ਹੈ, ਉਹਦਾ ਹੱਥ ਫੜਿਆ, ਆਪਣੇ ਮੋਢੇ ਤੇ ਰੱਖ ਕੇ ਕਿਹਾ, ਜਾ ਦੁਨੀਆ ਨੂੰ ਐਲਾਨ ਕਰਕੇ ਕਹਿ ਦੇ ਹਰੀ ਸਿੰਘ ਨਲੂਆ ਤੇਰਾ ਹੀ ਪੁੱਤ ਹੈ। ਮੈਂ ਅੱਜ ਦਿਨੇ ਗੁਰਦਾਸਪੁਰ ਬੇਨਤੀ ਕਰਦਾ ਸੀ, ਸਮਾਜ ਤਹਿਸ ਨਹਿਸ ਹੋ ਗਿਆ ਜੇ, ਸਮਾਜ ਦੇ ਪੱਲੇ ਕੁਝ ਨਹੀਂ ਬਚਿਆ।